ਡਰਾਈਵਰ ਨੇ ਕਾਫੀ ਸਪੀਡ ਨਾਲ ਬੱਸ ਦਾ ਕੱਟ ਮਾਰਿਆ। ਇੱਕ ਬੀਬੀ ਜੋ ਅਗਲੀ ਸੀਟ ਤੇ ਬੈਠੀ ਸੀ ਤੇ ਉਹ ਬੱਸ ਦੇ ਵਿੱਚ ਅਚਾਨਕ ਇੰਨੀ ਜ਼ੋਰ ਦੇ ਨਾਲ ਬਾਹਰ ਨੂੰ ਡਿੱਗ ਪਈ, ਪਰ ਬੱਸ ਵਾਲਾ ਡਰਾਈਵਰ ਇੰਨੀ ਸਪੀਡ ਨਾਲ ਜਾ ਰਿਹਾ ਸੀ ਜੋ ਕਿ ਉਹਦੇ ਕੋਲੋਂ ਬੱਸ ਸੰਭਲੀ ਨਹੀਂ ਗਈ। ਬੱਸ ਵਿੱਚ ਆਮ ਪਬਲਿਕ ਜਿਹੜੀ ਬੈਠੀ, ਉਹਨਾਂ ਨੇ ਕਾਫੀ ਰੌਲਾ ਪਾਇਆ ਬੱਸ ਦੇ ਵਿੱਚ ਵੀ ਬੀਬੀ ਕੋਈ ਬਾਹਰ ਡਿੱਗ ਪਈ ਆ। ਅੱਧਾ ਕਿਲੋਮੀਟਰ ਤੱਕ ਬੱਸ ਕਾਫੀ ਤੇਜ਼ ਤੱਕ ਲਿਜਾਂਦਾ ਰਿਹਾ। ਜਦੋਂ ਬੱਸ ਰੋਕੀ ਤਾਂ ਉਹਦੇ ਵਿੱਚੋਂ ਮੈਂ ਬੜੀ ਜਲਦੀ ਦੇ ਨਾਲ ਉਤਰ ਕੇ ਦੌੜ ਕੇ ਜਾ ਕੇ ਉਹ ਬੀਬੀ ਨੂੰ ਆ ਕੇ ਖੱਤੇ ਦੇ ਵਿੱਚੋਂ ਡਿੱਗਿਆ, ਸੱਟਾਂ ਕਾਫੀ ਲੱਗੀਆਂ ਉਹਦੇ ਔਰ ਸਿਰ ਦੇ ਵਿੱਚ ਸੱਟ ਬਹੁਤ ਜ਼ਿਆਦਾ ਲੱਗੀ।
ਮੇਰੀ ਮੰਮੀ ਕਿਤੇ ਸੜਕ ਤੇ ਦੇਖਦੀ
ਆਏ ਮੇਰੇ ਨਿਆਣੇ ਅੱਖਾਂ ਮਾਰਦੇ। ਹਾਏ, ਨਹੀਂ ਸੁਣਦੀ।
ਠੀਕ ਵੀ ਸੀ ਕਾਫੀ। ਕੱਲ ਦਵਾਈ ਲੈਣ ਬੜੇ ਸੋਹਣੇ ਗਏ ਆ ਇੱਥੋਂ, ਪਤਾ ਹੀ ਨਹੀਂ ਵੀ ਮੁੜ ਕੇ ਨਹੀਂ।
ਮੇਰਾ ਨਾਂ ਗੁਰਦੀਪ ਸਿੰਘ ਹੈ, ਮੇਰਾ ਪਿੰਡ ਬੰਡਾਲਾ ਮੰਡਕੀ। ਕੱਲ੍ਹ ਮੇਰੇ ਨਾਲ ਇੱਕ ਬਹੁਤ ਅਚਨਚੇਤ ਅਚੰਭਾ ਹੋਇਆ। ਮੈਂ ਕੱਲ੍ਹ ਬੱਸ ਵਿੱਚ ਬੈਠਾ ਸੀ, ਨਾਲ ਮੇਰੀ ਲੜਕੀ ਸੀ ਤੇ ਗੁਰਾਇਆਂ ਨੂੰ ਬੱਸ ਜਾ ਰਹੀ ਸੀ। ਕਾਹਨਾ ਢੇਸੀਆਂ ਨੂੰ ਜਦੋਂ ਜਾ ਰਹੀ ਸੀ ਬੱਸ, ਕਾਹਨਾ ਢੇਸੀ ਦੇ ਵਿੱਚ ਦੀ ਲੰਘ ਰਹੀ ਸੀ, ਘਾਰੂ ਜਠੇਰਿਆਂ ਦੇ ਕੋਲ ਦੀ ਬੱਸ, ਡਰਾਈਵਰ ਨੇ ਕਾਫੀ ਸਪੀਡ ਨਾਲ ਬੱਸ ਦਾ ਕੱਟ ਮਾਰਿਆ। ਇੱਕ ਬੀਬੀ ਜੋ ਅਗਲੀ ਸੀਟ ਤੇ ਬੈਠੀ ਸੀ ਤੇ ਉਹ ਬੱਸ ਦੇ ਵਿੱਚ ਅਚਾਨਕ ਇੰਨੀ ਜ਼ੋਰ ਦੇ ਨਾਲ ਬਾਹਰ ਨੂੰ ਡਿੱਗ ਪਈ, ਪਰ ਬੱਸ ਵਾਲਾ ਡਰਾਈਵਰ ਇੰਨੀ ਸਪੀਡ ਨਾਲ ਜਾ ਰਿਹਾ ਸੀ ਜੋ ਕਿ ਉਹਦੇ ਕੋਲੋਂ ਬੱਸ ਸੰਭਲੀ ਨਹੀਂ ਗਈ। ਬੱਸ ਵਿੱਚ ਆਮ ਪਬਲਿਕ ਜਿਹੜੀ ਬੈਠੀ, ਉਹਨਾਂ ਨੇ ਕਾਫੀ ਰੌਲਾ ਪਾਇਆ ਬੱਸ ਦੇ ਵਿੱਚ ਵੀ ਬੀਬੀ ਕੋਈ ਬਾਹਰ ਡਿੱਗ ਪਈ ਆ। ਅੱਧਾ ਕਿਲੋਮੀਟਰ ਤੱਕ ਬੱਸ ਕਾਫੀ ਤੇਜ਼ ਤੱਕ ਲਿਜਾਂਦਾ ਰਿਹਾ। ਜਦੋਂ ਬੱਸ ਰੋਕੀ ਤਾਂ ਉਹਦੇ ਵਿੱਚੋਂ ਮੈਂ ਬੜੀ ਜਲਦੀ ਦੇ ਨਾਲ ਉਤਰ ਕੇ ਦੌੜ ਕੇ ਜਾ ਕੇ ਉਹ ਬੀਬੀ ਨੂੰ ਆ ਕੇ ਖੱਤੇ ਦੇ ਵਿੱਚੋਂ ਡਿੱਗਿਆ, ਸੱਟਾਂ ਕਾਫੀ ਲੱਗੀਆਂ ਉਹਦੇ ਔਰ ਸਿਰ ਦੇ ਵਿੱਚ ਸੱਟ ਬਹੁਤ ਜ਼ਿਆਦਾ ਲੱਗੀ। ਉੱਥੋਂ ਇੱਕ ਕੋਲ ਆਟੋ ਵਾਲਾ ਲੰਘ ਰਿਹਾ ਸੀ, ਉਹਨੂੰ ਨਾਲ ਉਹਦੀ ਹੈਲਪ ਲਈ, ਹੈਲਪ ਲੈ ਕੇ ਅਸੀਂ ਹਸਪਤਾਲ ਸਰਕਾਰੀ ਲਾਗੇ ਪੰਡਾਲਾ ਮੰਜਕੀ ਵਿਖੇ ਸਿਵਲ ਹਸਪਤਾਲ ਜਾ ਕੇ ਲੈ ਗਏ। ਉੱਥੇ ਜਾ ਕੇ ਉਹਨਾਂ ਡਾਕਟਰਾਂ ਨੇ ਜੋ ਉਹਨਾਂ ਨੇ ਫਸਟ ਏਡ ਕੀਤਾ, ਉਹਦਾ ਟਾਂਕੇ ਲਗਾਏ ਸਿਰ 'ਤੇ, ਪਰ ਰੈਫਰ ਕਰ ਦਿੱਤਾ। ਤੇ ਉਸ ਤੋਂ ਬਾਅਦ ਰਾਤ ਨੂੰ ਪਤਾ ਲੱਗਾ ਵੀ ਬੀਬੀ ਦੀ ਡੈਥ ਹੋ ਗਈ।
ਡਰਾਈਵਰ ਦਾ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਸੀ?
ਹਾਂਜੀ, ਉਹਨਾਂ ਮੈਨੂੰ ਇੱਦਾਂ ਲੱਗਦਾ ਸੀ ਵੀ ਉਹ ਕੋਈ ਡਰੱਗ ਵਗੈਰਾ ਕੀਤਾ ਸੀ, ਪਰ ਉਹਦੀ ਅਣਗਹਿਲੀ ਇਹ ਸੀ ਡਰਾਈਵਰ ਦੀ, ਨਾ ਉਤਰ ਕੇ ਉਹਨੂੰ ਦੇਖਿਆ ਤੇ ਨਾ ਕੰਡਕਟਰ ਨੇ ਆ ਕੇ ਦੇਖਿਆ। ਉਹਨੂੰ ਮੈਂ ਕਿਹਾ ਜਾ ਕੇ ਵੀ ਤੂੰ ਕਿਉਂ ਨਹੀਂ ਆਇਆ ਦੇਖਣ ਵਾਸਤੇ? ਉਹ ਬੱਸ ਜਿੰਨੀ ਸਵਾਰੀ ਸਾਰੀ ਬਿਠਾਲ ਕੇ ਉਹ ਗਰਾਇਆਂ ਵੱਲ ਚਲੇ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ, ਇਹੋ ਜਿਹੇ ਡਰਾਈਵਰ ਜਿਹੜੇ ਨਸ਼ਾ ਡੋਰ ਕਰਦੇ ਆ, ਉਹਨਾਂ ਨੂੰ ਜਾਂ ਤਾਂ ਉਹਦੇ ਲਾਇਸੈਂਸ ਰੱਦ ਕੀਤੇ ਜਾਣ ਤੇ ਜਾਂ ਮਾਲਕਾਂ ਦੇ ਬੱਸਾਂ ਜਿਹੜੇ ਉਹਨੇ ਬੌਂਡ ਕੀਤੀਆਂ ਜਾਣ। ਬਸ ਇਹੀ ਸਾਡੀ ਪ੍ਰਸ਼ਾਸਨ ਅੱਗੇ ਬੇਨਤੀ ਆ।
ਕੱਲ ਮਿਤੀ 29/4/24 ਨੂੰ ਇੱਕ ਬੱਸ, ਸੰਧੂ ਬੱਸ ਸਰਵਿਸ ਜਿਹੜੀ ਆ ਗੁਰਾਇਆਂ ਤੋਂ ਜੰਡਿਆਲਾ ਨੂੰ ਚੱਲਦੀ ਹੈ। ਜਦੋਂ ਜੰਡਿਆਲਾ ਤੋਂ ਹੋ ਕੇ ਵਾਪਸ ਪਿੰਡ ਵਾਇਆ ਬਡਾਲਾ ਤੋਂ ਕਾਹਨਾ ਢੇਸੀਆਂ ਵੱਲ ਦੀ ਜਾ ਰਹੀ ਸੀ ਕਿਰਾਇਆ ਨੂੰ, ਤੇ ਜੋ ਬਡਾਲਾ ਤੋਂ ਥੋੜ੍ਹਾ ਅੱਗੇ ਆ ਕੇ ਕਾਹਨਾ ਢੇਸੀਆਂ ਲਾਗੇ ਬੱਸ ਦੇ ਵਿੱਚ ਜਿਹੜੀ ਡਰਾਈਵਰ ਨੇ ਤੇਜ਼ ਰਫ਼ਤਾਰ ਚਲਾ ਕੇ ਚਲਾਈ ਤੇ ਜਿਸ ਨਾਲ ਬੱਸ ਦੇ ਵਿੱਚ ਬੈਠੀ ਔਰਤ ਆ, ਉਹ ਪੌੜੀ ਦੇ ਵਿੱਚੋਂ ਬਾਹਰ ਡਿੱਗ ਪਈ, ਜਿਹਦੇ ਨਾਲ ਉਹਦੇ ਸਿਰ 'ਚ ਸੱਟ ਲੱਗ ਗਈ, ਜਿਹੜੀ ਦੇਰ ਰਾਤ ਉਹਦੀ ਅੱਜ ਕੱਲ੍ਹ ਮੌਤ ਹੋ ਗਈ। ਜਿਹੜਾ ਡਰਾਈਵਰ ਦੇ ਖਿਲਾਫ ਮੁਕੱਦਮਾ ਨੰਬਰ 58 ਮਿਤੀ 30/4/24 ਅੰਡਰ ਸੈਕਸ਼ਨ 279, 304 AIPC ਥਾਣਾ ਗ੍ਰਾਂ ਵਿੱਚ ਦਰਜ ਰਜਿਸਟਰ ਕੀਤਾ ਹੈ ਤੇ ਜਿਹਦੀ ਤਫਤੀਸ਼ ਚੱਲ ਰਹੀ ਹੈ ਤੇ ਬੱਸ ਵੀ ਕਾਬੂ ਕਰ ਲਈ ਹੈ ਤੇ ਬੱਸ ਦਾ ਡਰਾਈਵਰ ਜਿਹੜਾ ਬੰਟੀ ਸਿੰਘ ਸਾਨੂੰ ਮੱਖਣ ਸਿੰਘ ਆ, ਉਹ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ।
ਅਤੇ ਜਿਨ੍ਹਾਂ ਦੀ ਡੈਥ ਹੋਈ ਆ, ਉਹਨਾਂ ਦਾ ਕੀ ਨਾਮ ਹੈ, ਕਿਹੜੇ ਪਿੰਡ ਦੇ ਆ, ਕਿੱਥੇ ਦੇ ਰਹਿਣ ਵਾਲੇ ਆ?
ਜਿਹੜੀ ਔਰਤ ਦੀ ਮੌਤ ਹੋਈ ਹੈ, ਉਹਨਾਂ ਦਾ ਨਾਂ ਬਲਬੀਰ ਕੌਰ ਆ, ਉਹਨਾਂ ਦੇ ਘਰ ਵਾਲੇ ਦਾ ਨਾਂ ਸੋਹਣ ਲਾਲ ਆ ਤੇ ਕਾਹਨਾ ਢੇਸੀਆਂ ਪਿੰਡ ਦੇ ਹੀ ਰਹਿਣ ਵਾਲੇ ਆ। ਉਹ ਹਸਪਤਾਲ ਤੋਂ ਦਵਾਈ ਲੈ ਕੇ ਵਾਪਸ ਆ ਰਹੇ ਸੀ।
ਅਤੇ ਡਰਾਈਵਰ ਤੋਂ ਲਾਇਸੈਂਸ ਵਗੈਰਾ ਹੈਗਾ ਜੀ?
ਹਜੇ ਤੱਕ ਤਾਂ ਨਹੀਂ ਮਿਲਿਆ ਹੈਗਾ।
ਕਿੱਥੋਂ ਦਾ ਰਹਿਣ ਵਾਲਾ ਜੀ ਡਰਾਈਵਰ?
ਡਰਾਈਵਰ ਵੈਸੇ ਪਿੱਛੋਂ ਇਹ ਸਟੇਟ ਹਰਿਆਣਾ ਦੇ ਵਿੱਚ ਫਤਿਹਾਬਾਦ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਰਤਨਗੜ੍ਹ, ਉੱਥੋਂ ਦਾ ਰਹਿਣ ਵਾਲਾ ਹੈ, ਪਰ ਹੁਣ ਤਕਰੀਬਨ 5 ਸਾਲ ਤੋਂ ਇਹ ਕਾਹਨਾ ਢੇਸੀਆਂ ਵਿਖੇ ਹੀ ਰਹਿੰਦਾ।
ਕੋਈ ਨਸ਼ਾ ਵਗੈਰਾ ਕੀਤਾ ਸੀਗਾ ਡਰਾਈਵਰ ਦਾ ਜਾਂ ਕੋਈ ਡੋਜ਼ ਵਗੈਰਾ?
ਉਸ ਸਮੇਂ ਤਾਂ ਕਹਿ ਨਹੀਂ ਸਕਦੇ ਹੈਗੇ ਆਪਾਂ ਹੁਣ ਕੱਲ੍ਹ ਕੀਤਾ ਸੀ ਕਿ ਨਹੀਂ, ਕੱਲ੍ਹ ਦੀ ਗੱਲ ਹੈ।
ਹਾਂਜੀ ਸਰ, ਇੱਕ ਦੁਰਘਟਨਾ ਹੋਈ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸਿਓ ਜੀ।
ਹਾਂਜੀ, ਮੇਰਾ ਨਾਮ ਲਖਵਿੰਦਰ ਮਹਿਰ, ਪਿੰਡ ਕਾਹਨਾ ਢੇਸੀਆਂ। ਮੇਰੀ ਮਾਤਾ ਬਡਾਲੇ ਤੋਂ ਹਸਪੀਟਲ ਤੋਂ ਦਵਾਈ ਲੈ ਕੇ ਪਿੰਡ ਕਾਹਨਾ ਢੇਸੀਆਂ ਨੂੰ ਆ ਰਹੀ ਸੀ ਹੈਂ। ਬੱਸ ਵਿੱਚ ਪਿੰਡ ਨੂੰ ਆਉਂਦੇ ਹੋਏ ਘਾਰੂ ਜਠੇਰਿਆਂ ਦੇ ਕੋਲ ਬੱਸ ਇੰਨੀ ਤੇਜ਼ ਓਵਰ ਸਪੀਡ ਨਾ ਸੀਗੀ, ਵਿੱਚ ਬੈਠੀਆਂ ਸਵਾਰੀਆਂ ਨੇ ਦੱਸਿਆ ਕਿ ਵੀ ਇੰਨੀ ਸਾਨੂੰ ਇੱਦਾਂ ਲੱਗਿਆ ਵੀ ਹੁਣ ਵੀ ਉਲਟ ਗਈ ਬੱਸ, ਉਲਟ ਗਈ ਹੈ ਨਾ। ਇੰਨੀ ਤੇਜ਼ ਮੋੜੀ ਮੋੜਿਆ ਉਹਨੇ ਕਿ ਮੇਰੀ ਮਾਤਾ ਉਛਲ ਕੇ ਬਾਹਰ ਡਿੱਗ ਪਈ, ਪੌੜੀਆਂ ਦੇ ਵਿੱਚ ਡਿੱਗ ਕੇ ਬਾਹਰ ਬੱਸ ਤੋਂ ਡਿੱਗ ਪਈ ਬੱਸ। ਪਰ ਬੱਸ ਵਾਲੇ ਨੇ ਇੰਨਾ ਓਵਰਡੋਜ਼, ਪਤਾ ਨਹੀਂ ਸ਼ਾਇਦ ਨਸ਼ਾ ਕੀਤਾ ਹੋਇਆ ਸੀਗਾ, ਇੰਨੀ ਓਵਰ ਸਪੀਡ ਸੀਗੀ ਅਤੇ ਉਹਨੇ ਇੰਨਾ ਬੱਸ ਤੋਂ ਬਾਹਰ ਡਿੱਗਣ ਤੇ ਬਾਅਦ ਵੀ ਬੱਸ ਨਹੀਂ ਰੋਕੀ ਉਹਨੇ ਅਤੇ 2 ਕਿਲੋਮੀਟਰ ਜਾ ਕੇ ਲੋਕਾਂ ਨੇ ਰੌਲਾ ਪਾਇਆ ਅਤੇ ਫਿਰ ਜਾ ਕੇ ਬੱਸ ਰੋਕੀ ਅਤੇ ਉਹ ਤੋਂ ਵਿੱਚੋਂ ਇੱਕ ਬੰਦਾ ਵਿਚਾਰਾ ਬਡਾਲੇ ਦਾ ਗੁਰਦੀਪ ਸਿੰਘ, ਉਹਨੇ ਆ ਕੇ ਮੇਰੀ ਮਾਤਾ ਨੂੰ ਚੁੱਕਿਆ ਅਤੇ ਮੱਥੇ 'ਤੇ ਰੁਮਾਲ ਰੱਖ ਕੇ, ਸੱਟ ਲੱਗੀ ਹੋਈ ਸੀ ਉਹਨੂੰ ਦੇਖਿਆ ਅਤੇ ਨਾਲ ਹੀ ਫਿਰ ਉੱਥੇ ਇੱਕ ਮੁੰਡਾ ਗਗਨ ਆ, ਉਹ ਆਟੋ ਚਲਾਉਂਦਾ, ਉਹਨੇ ਆਟੋ ਲੈ ਕੇ ਆ ਕੇ ਇਹਨਾਂ ਦੋਨਾਂ ਨੇ ਰਲ ਕੇ ਮੇਰੀ ਮਾਤਾ ਨੂੰ ਹਸਪੀਟਲ ਬਡਾਲੇ ਲੈ ਕੇ ਗਏ। ਉੱਥੇ ਉਹਨਾਂ ਨੇ ਜੋ ਵੀ ਡਾਕਟਰਾਂ ਨੇ ਫਸਟ ਐਡ ਟਰੀਟਮੈਂਟ ਕਰਨਾ ਸੀ, ਉਹ ਕੀਤਾ।
ਮਾਤਾ ਦਾ ਕੀ ਨਾਮ ਸੀਗਾ, ਕਿੰਨੀ ਕੁ ਉਮਰ ਸੀਗੀ ਮਾਤਾ ਜੀ ਦੀ?
ਮੇਰੀ ਮਾਤਾ ਨਾਮ ਬਲਵੀਰ ਕੌਰ ਸੀ ਅਤੇ ਕੋਈ 65 ਕੁ ਸਾਲ ਦੀ ਉਮਰ ਸੀਗੀ।
ਡਰਾਈਵਰ ਕੋਲ ਲਾਇਸੈਂਸ ਵਗੈਰਾ, ਪਰਮਿਟ ਵਗੈਰਾ ਸੀਗੇ?
ਨਹੀਂ, ਹਾਂ ਜੀ, ਇਹ ਵੀ ਸਾਨੂੰ ਪਤਾ ਲੱਗਿਆ ਕਿ ਡਰਾਈਵਰ ਤੋਂ ਨਾ ਲਾਇਸੈਂਸ ਆ ਅਤੇ ਬੱਸ ਦਾ ਨਾ ਹੀ ਪਰਮਿਟ ਆ ਅਤੇ ਉਹ ਨਸ਼ਾ ਵੀ ਬਹੁਤ ਕਰਦਾ ਉਹ ਡਰਾਈਵਰ।
ਕੀਤਾ ਹੋਇਆ ਸੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਜੋ ਵੀ ਬਣਦੀ ਕਾਰਵਾਈ ਹੈ ਨਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਆ ਤੇ ਜੋ ਵੀ ਬਣਦੀ ਕਾਰਵਾਈ ਉਹਦੇ ਖਿਲਾਫ ਉਹ ਹੋਣੀ ਚਾਹੀਦੀ ਹੈ।
ਹਾਂਜੀ ਸਰ।
ਇਹ ਜਿਹੜੀ ਇਹ ਦੁਰਘਟਨਾ ਵਾਪਰੀ ਆ ਬਡਾਲੇ ਤੋਂ, ਪਿੰਡ ਬਡਾਲਾ ਤੋਂ ਕਾਹਨਾ ਢੇਸੀਆਂ ਦੇ ਵਿਚਕਾਰ, ਸ਼੍ਰੀਮਤੀ ਬਲਵੀਰ ਕੌਰ ਜੀ, ਜਿਹੜੇ ਕਿ ਮਤਲਬ ਬਡਾਲਾ ਸਰਕਾਰੀ ਹਸਪਤਾਲ ਤੋਂ ਆਪਣਾ ਚੈੱਕਅਪ ਕਰਾ ਕੇ ਦਵਾਈ ਲੈ ਕੇ ਵਾਪਸ ਆ ਰਹੇ ਸਨ। ਜਦੋਂ ਬਡਾਲੇ ਤੋਂ 2 ਕਿਲੋਮੀਟਰ ਦੂਰ ਤੇ ਘਾਰੂ ਜਠੇਰਿਆਂ ਦੇ ਨਜ਼ਦੀਕ ਜਦੋਂ ਦੁਰਘਟਨਾ ਵਾਪਰੀ ਆ, ਪਤਾ ਲੱਗਣ ਤੇ ਇਹ ਪਤਾ ਲੱਗਾ ਵੀ ਮਤਲਬ ਜਿਹੜਾ ਡਰਾਈਵਰ ਆ, ਬਹੁਤ ਜਾਣੀ ਕਿ ਓਵਰ ਹਾਈ ਸਪੀਡ ਤੇ ਬੱਸ ਚਲਾ ਰਿਹਾ ਸੀ ਔਰ ਸਵਾਰੀਆਂ ਦੇ ਦੱਸਣ ਦੇ ਮੁਤਾਬਕ ਇਹ ਪਤਾ ਲੱਗਾ ਕਿ ਉਹ ਨਸ਼ਈ ਵੀ ਸੀਗਾ, ਨਸ਼ੇੜੀ ਵੀ ਪੂਰਾ ਸੀਗਾ। ਤੇ ਜਦੋਂ ਉਹਨੇ ਇੱਕਦਮ ਮੋੜ ਕੱਟਿਆ, ਤੇਜ਼ੀ ਨਾਲ ਮੋੜ ਕੱਟਿਆ, ਤਾਂ ਜਿਹੜੇ ਬਲਵੀਰ ਕੌਰ ਜੀ ਆ, ਮ੍ਰਿਤਕ ਬਲਵੀਰ ਕੌਰ ਜੀ, ਜਿਹੜੇ ਕਿ ਸਾਡੇ ਮਾਮੀ ਜੀ ਵੀ ਲੱਗਦੇ ਆ, ਉਹ ਇੱਕਦਮ ਹੀ ਭੁੜ ਕੇ ਬਾਹਰ ਡਿੱਗ ਪਏ, ਜਿਸ ਦੇ ਸਰ ਵਿੱਚ ਬਹੁਤ ਜਾਣੀ ਕਿ ਡੂੰਘੀ ਸੱਟ ਲੱਗੀ, ਜਿਸ ਕਾਰਨ ਉਹਨਾਂ ਨੂੰ ਮਤਲਬ ਰੋਕਣਾ, ਮਤਲਬ ਲਿਜਾਣਾ ਤਾਂ ਕੀ ਸੀ ਹਸਪਤਾਲ, ਉਸ ਡਰਾਈਵਰ ਨੇ ਉਹਦੀ ਹਾਲ ਚਾਲ ਵੀ ਨਹੀਂ ਪੁੱਛਿਆ। ਗਾਂਹ 2 ਕਿਲੋਮੀਟਰ ਜਾ ਕੇ ਬੱਸ ਰੋਕੀ। ਜਦੋਂ ਬੱਸ ਰੋਕ ਕੇ ਫੇਰ ਵੀ ਨਹੀਂ ਹਾਲ ਚਾਲ ਪੁੱਛਿਆ, ਕਿਸੇ ਆਟੋ ਵਾਲੇ ਨੂੰ ਬੁਲਾ ਕੇ ਉਹ ਹਸਪਤਾਲ ਭੇਜ ਦਿੱਤਾ, ਪਰ ਉਹਦੀ ਕੋਈ ਸਾਰ ਨਹੀਂ ਲਈ। ਉਹ ਸਿੱਧਾ ਫੇਰ ਵਾਪਸ ਆਪਣੇ ਚਲਾ ਗਿਆ। ਪਰ ਜਿਹੜਾ ਮਰੀਜ਼ ਆ, ਬਡਾਲੇ ਵਾਲੇ ਹਸਪਤਾਲ ਵਾਲਿਆਂ ਨੇ ਜਵਾਬ ਦਿੱਤਾ, ਉਹਨਾਂ ਨੂੰ ਜਲੰਧਰ ਰੈਫਰ ਕਰ ਦਿੱਤਾ, ਜਿੱਥੇ ਉਹਨਾਂ ਦੀ ਇਹ ਡੈਥ ਹੋ ਗਈ ਆ। ਪਰ ਅਸੀਂ ਇਹ ਕਹਿਣਾ ਚਾਹੁੰਦੇ ਆ, ਇਹ ਘੱਟ ਤੋਂ ਘੱਟ ਤੀਜੀ ਚੌਥੀ ਘਟਨਾ ਵਾਪਰ ਚੁੱਕੀ ਆ। ਇਹਨਾਂ ਤੇ ਜਿਹੜੇ ਡਰਾਈਵਰ ਆ, ਇਹਨਾਂ ਦਾ ਜਿਹੜਾ ਲਾਇਸੈਂਸ ਰੱਦ ਕੀਤਾ ਜਾਵੇ, ਪਰਮਿਟ ਰੱਦ ਕੀਤਾ ਜਾਵੇ। ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਕਰਦੇ ਹਾਂ, ਇਹੋ ਜਿਹੇ ਨਸ਼ੇਈ ਡਰਾਈਵਰਾਂ ਨੂੰ ਕੋਈ ਡਰਾਈਵਿੰਗ ਦਾ ਕੋਈ ਅਧਿਕਾਰ ਨਾ ਦਿੱਤਾ ਜਾਵੇ ਔਰ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।